ਚੱਲੇ। ਉਹ ਲੜ ਪਏ, ਉਹ ਲੜ ਪਏ, ਹਾਏ ਹਾਏ, ਓਹੋ ਸਾਹਿਬ। ਤੇ ਮੰਮਾ ਜੀ ਡਰਦੇ ਡਰਦੇ ਆ ਰਹੇ ਆ।
ਕੁਲਫੀ ਵਾਲੇ, ਬਦਾਮ ਵਾਲੇ, ਖੋਏ ਵਾਲੇ, ਕੁਲਫੀ ਵਾਲੇ।
ਹੋ ਗਿਆ ਆ, ਰੱਖ ਦਿੱਤਾ ਜੀ ਗੇਟ। ਹੁਣ ਅਸੀਂ ਨਵਾਂ ਲਿਆਣਾ ਹੈ। ਤੇ ਸਤਿ ਸ਼੍ਰੀ ਅਕਾਲ, Mahal Vlogs ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ anandpur sahib ਤੇ ਸਾਡਾ ਸਫ਼ਰ ਕਿੱਦਾਂ ਦਾ ਰਹੂਗਾ, ਸਾਰਾ ਬਲੌਗ ਦੱਸੂਗਾ, ਸੋ ਇਸ ਤਰ੍ਹਾਂ ਬਣੇ ਰਹੋ। ਹੁਣ ਅਸੀਂ ਪੈਟਰੋਲ ਪੰਪ ਤੇ ਪੈਟਰੋਲ ਪਵਾ ਰਹੇ ਹਾਂ ਤੇ ਡੈਡੀ ਜੀ ਉੱਧਰ ਪਵਾ ਰਹੇ ਆ ਤੇ ਫਿਰ ਅਸੀਂ ਚੱਲਾਂਗੇ। ਅਸੀਂ ਹੁਣ ਹੈਗੇ ਆ ਬੋੜੇ। ਹੁਣ ਡੈਡੀ ਜੀ ਗਏ ਹੋਏ ਆ ਮੂੰਗੀਆਂ ਵਾਸਤੇ ਉਹ ਲੈਣ ਲਈ ਕੁਛ ਚੀਜ਼ੀ, ਤੇ ਅਸੀਂ ਹਰੇਕ ਵਾਰ ਲੈ ਕੇ ਜਾਈਦਾ, ਤੁਸੀਂ ਵੀ, ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਦੇਖਿਆ ਹੋਣਾ। ਹੋਰ ਮੰਮਾ ਜੀ? ਤੇ ਅੱਜ ਅਸੀਂ ਚੱਲੇ anandpur sahib ਤੇ ਫਿਰ ਹੁਣ ਡੈਡੀ ਜੀ ਗਏ ਉਹ ਚੀਜ਼ ਲੈਣ ਮੌਕਿਆਂ ਵਾਸਤੇ, ਤੇ ਫਿਰ ਦੇਖਦੇ ਰਹੋ ਸਫ਼ਰ ਕਿੱਦਾਂ ਦਾ ਰਹਿੰਦਾ। ਤੇ ਹੁਣ ਪਹਾੜੀਆਂ ਸ਼ੁਰੂ ਹੋ ਗਈਆਂ ਆ।
ਪਹਾੜੀਆਂ ਲੰਘਦੀਆਂ ਲੰਘਦੀਆਂ।
ਤੇ ਹੋਰ ਵੀ ਰਹਿੰਦੇ ਸੀ, ਪਤਾ ਕਿੱਥੇ ਚਲੇ ਗਏ।
ਹੂੰ
ਮੈਂ ਕਿਤੇ ਜ਼ਿਆਦਾ ਹੁੰਦੇ ਸੀ।
ਆ, ਉੱਥੇ ਅਸੀਂ ਉੱਥੇ ਪਿਛਲੀ ਵਾਰ ਆਏ ਸੀ, ਉੱਥੇ ਸੀਗੇ ਮੌਂਕੀ, ਹਨਾ ਮੰਮੀ?
ਅੱਗੇ ਆ। ਹਾਂ।
ਉੱਥੇ ਅਸੀਂ ਪਾਏ ਸੀਗੇ ਉਹਨਾਂ ਨੂੰ।
ਸਾਲ ਬਾਅਦ ਤੋਂ ਆਏ ਆ।
ਹਾਂ, ਸਾਲ ਬਾਅਦ ਆਏ ਅਸੀਂ।
ਤੇ ਆਹ ਪਹਾੜੀਆਂ ਦੇ ਸੜਕਾਂ ਚੌੜੀਆਂ ਬਣਨੀਆਂ।
ਹੂੰ, ਸੜਕ ਨਵੀਆਂ ਬਣਨ ਲੱਗੀਆਂ ਚੌੜੀਆਂ। ਹਮ। ਹੁਣ ਅਸੀਂ ਮੌਂਕੀਆਂ ਨੂੰ ਪਾਉਣ ਲੱਗੇ ਆ ਚੀਜੀ। ਲੁਕੇ ਹੋ ਸੀਗੇ, ਇੱਕ ਪਹਿਲਾਂ ਇੱਕ ਹੀ ਸੀਗਾ ਦਿਖਿਆ, ਲੁਕੇ ਹੋਏ ਸੀਗੇ।
ਹਮ ਕਿੰਨੇ ਭੱਜ ਕੇ ਆ ਗਏ।
ਉਹ ਕਿੰਨੇ ਆ ਗਏ।
ਉਹ ਦੇ ਹੋਏ।
ਉਹ ਬੱਲੇ, ਉਹ ਕਿੱਦਾਂ ਗੋਦੀ ਚੜਿਆ ਆ, ਹਨਾ?
ਉਹ ਆਪਣੀ ਮਾਂ ਦੀ ਤੇ ਚੁੰਮੜੇ ਪਏ।
ਹੂੰ। ਓਹੋ ਓਹੋ, ਬੱਲੇ, ਕਿੱਦਾਂ ਫਟਫਟਾ ਚੱਕ ਲੈ ਗਏ।
ਬਹਿ ਕੇ ਖਾ ਲਓ ਨਿਸ਼ਾਨਾ ਪ੍ਰਸ਼ਾਦ।
ਉਹ
ਇਹ ਭੁੱਖੇ ਰਹਿੰਦੇ ਹੈ।
ਹੂੰ।
ਉਹ ਤਾਂ ਪਾਣ ਦੀ ਬਹੁਤ ਲੰਘਦੇ ਬਾਕੀ।
ਹੂੰ। ਉਹ ਵੱਡਾ ਕਿੱਦਾਂ ਹੌਲੀ ਹੌਲੀ ਲੱਗਾ ਹੈ ਨਾ, ਕਿੱਦਾਂ ਸਾਰੇ ਆ ਗਏ ਨੱਠੇ। ਬਾਈ, ਹੁਣ ਅਸੀਂ ਚੱਲੇ। ਉਹ ਲੜ ਪਏ, ਉਹ ਲੜ ਪਏ, ਹਾਏ ਹਾਏ, ਓਹੋ, ਲੜਦੇ ਬਹੁਤ ਆ।
ਬਣਾ ਲਾ ਮੂਵੀ ਬਣਾਈ ਆ।
ਹਾਂ, ਬਣਾ ਲਈ ਆ। ਲੜਦੇ ਹੀ ਬਹੁਤ ਹੈ ਤਾਂ। ਓਹੋ ਹੋ, ਓਹੋ ਹੋ, ਓਹੋ, ਇਹ ਤਾਂ ਲੜਦੇ ਵੀ ਬਹੁਤ ਆ। ਚਲੋ ਚਲੋ।
ਆਹ ਸੈਨਾ ਉੱਪਰ ਕਿੱਦਾਂ ਬੈਠੀ।
ਹਾਂ, ਤੇ ਹੁਣ ਅਸੀਂ ਚੱਲੇ ਆ ਆਪਣੇ ਸਫ਼ਰ ਤੇ। ਹੁਣ ਅਸੀਂ ਪੁਲ ਤੇ ਪਹੁੰਚ ਗਏ ਆ ਤੇ ਤੁਸੀਂ ਦੇਖ ਸਕਦੇ ਹੋ। ਹੂੰ।
ਹੁਣ ਅਸੀਂ ਪਹਿਲਾਂ ਚੱਲੇ ਹਾਂ ਕੀਰਤਪੁਰ ਸਾਹਿਬ ਬਾਬਾ ਗੁਰਦਿੱਤਾ ਜੀ ਦੇ, ਤੇ ਪਹਿਲਾਂ ਉੱਥੇ ਦਰਸ਼ਨ ਕਰਾਂਗੇ, ਫਿਰ ਅਸੀਂ ਇੱਧਰ ਆ ਕੇ ਕੇ ਜਾ ਕੇ ਫਿਰ ਦਰਸ਼ਨ ਕਰਾਂਗੇ। ਸੋ ਤੇ ਅਸੀਂ ਹੁਣ ਨਹਿਰ ਤੇ ਪਹੁੰਚ ਗਏ ਹਾਂ ਤੇ ਪਾਣੀ ਦੇਖ ਸਕਦੇ ਹੋ ਚੱਲ ਰਿਹਾ ਆ, ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਆ ਪਾਣੀ, ਐਨ ਸਾਫ਼। ਉਧਰੋਂ ਆ ਰਿਹਾ ਪਾਣੀ। ਹੁਣ ਅਸੀਂ ਪਹੁੰਚ ਗਏ ਹਾਂ ਬਾਬਾ ਗੁਰਦਿੱਤਾ ਜੀ ਦੇ ਤੇ ਅਸੀਂ ਦਾਣੇ ਦੇਣੇ ਆ। ਅਸੀਂ ਹਰੇਕ ਸਾਲ ਦਾ ਆਪਣੇ ਕਣਕ ਚੋਂ ਦੇਈਦੇ ਆ ਇੱਥੇ। ਤੇ ਹੁਣ ਅਸੀਂ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਥੇ ਬਾਬਾ ਗੁਰਦਿੱਤਾ ਜੀ ਦੇ ਗਾਈਂ ਜਿੰਦਾ ਕੀਤੀ ਸੀ ਤੇ ਇੱਥੇ ਉਹਨਾਂ ਨੇ ਭਗਤੀ ਕੀਤੀ ਸੀਗੀ ਤੇ ਇਸ ਲਈ ਉਹਨਾਂ ਦੀ ਯਾਦ 'ਚ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ। ਤੇ ਹੁਣ ਅਸੀਂ ਇੱਥੇ ਦਾਣੇ ਦੇਵਾਂਗੇ, ਸੇਵਾ ਕਰਦੇ ਹਾਂ ਹਰੇਕ ਸਾਲ ਆਪਣੇ ਦਾਣੇ 'ਚੋਂ। ਪ੍ਰਸ਼ਾਦ ਤੇ ਫਿਰ ਅਸੀਂ ਜਾਂਦੇ ਹਾਂ ਅੰਦਰ ਮੱਥਾ ਟੇਕਣ। ਵਾਹਿਗੁਰੂ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਹੁਣ ਅਸੀਂ ਪ੍ਰਸ਼ਾਦ ਲੈਣ ਲੱਗੇ ਹਾਂ ਤੇ ਅਸੀਂ ਮੱਥਾ ਟੇਕ ਲਿਆ ਆ। ਹੁਣ ਅਸੀਂ ਲੰਗਰ ਹਾਲ ਵੱਲ ਆ ਗਏ ਹਾਂ ਤੇ ਹੁਣ ਅਸੀਂ ਲੰਗਰ ਛਕਣ ਵਾਸਤੇ ਥਾਲ ਚਮਚ ਲੈਣੇ ਆ, ਸੋ ਲੈਣ ਲੱਗੇ ਅਸੀਂ। ਹੁਣ ਅਸੀਂ ਬਾਬਾ ਗੁਰਦਿੱਤਾ ਜੀ ਤੋਂ ਗੁਰਦੁਆਰਾ ਵਾਪਸ ਹੁਣ ਬਾਬਾ ਬੁੱਢਣ ਸ਼ਾਹ ਜੀ ਦੇ ਚੱਲੇ ਹਾਂ। ਸੋ ਹੁਣ ਉੱਥੇ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਅਸੀਂ ਤੇਲ ਲੈਣ ਲੱਗੇ ਹਾਂ, ਤੇਲ ਤੇ ਧੂਪ ਲਈ ਆ, ਅਗਰਬੱਤੀ। ਤੇ ਹੁਣ ਅਸੀਂ ਪਹੁੰਚ ਗਏ ਹਾਂ ਬਾਬਾ ਬੁੱਢਣ ਸ਼ਾਹ ਜੀ ਦੇ ਦਰਬਾਰ ਤੇ।
ਬਾਬਾ ਜੀ ਛੋਟੀ ਉਮਰ ਜਾਏ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸੇ ਸਥਾਨ ਤੇ ਬਾਬਾ ਜੀ ਨੇ ਸੱਤ ਸੌ ਪਝੱਤਰ ਸਾਲ ਮਹਾਰਾਜ ਨੂੰ ਜਪਿਆ। ਨਾਮ ਜਪਦਿਆਂ ਬਾਬਾ ਜੀ ਤਿੰਨ ਬੱਕਰੀਆਂ, ਇੱਕ ਸ਼ੇਰ, ਇੱਕ ਕੁੱਤਾ, ਇਹ ਪੰਜ ਚੀਜ਼ਾਂ ਕੁਦਰਤ ਵੱਲੋਂ।
ਪ੍ਰਾਪਤ ਹੁੰਦੀਆਂ। ਬਾਬਾ ਜੀ ਦਾ ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਚਾਰ ਕੇ ਲੈਂਦੇ ਸੀ। ਬਾਬਾ ਜੀ ਨੇ ਦੋਵੇਂ ਬੱਕਰੀਆਂ ਸੱਤ ਸੌ ਪਝੱਤਰ ਸਾਲ ਰਹੀਆਂ ਰਹੀਆਂ। ਇਹਨਾਂ ਬੱਕਰੀਆਂ ਦਾ ਦੁੱਧ ਗੁਰੂ ਨਾਨਕ ਮਹਾਰਾਜ ਨੂੰ ਛਕਣ ਲਈ ਭੇਟਾ ਹੋਇਆ। ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਸਾਈਂ ਜੀ, ਇਹ ਦੁੱਧ ਅਸੀਂ ਹੁਣ ਨਹੀਂ ਛਕਣਾ, ਛੇਵੇਂ ਜਾਮੇ ਜਾ ਕੇ ਛਕਾਂਗੇ, ਸਾਡੀ ਮਾਨ ਕਰ ਦਿਓ। ਬਾਬਾ ਜੀ ਨੇ ਉਹ ਕੱਚਾ ਦੁੱਧ ਆਪਣੇ ਧੂਣੇ ਧਰ ਕੇ ਰੱਖ ਲਿਆ। ਆਪ ਸਮਾਧੀ ਲਾ ਕੇ ਛੇਵੇਂ ਜਾਮੇ ਦੀ ਹੱਡੀ 'ਤੇ ਬੈਠ ਗਏ। ਛੇਵੇਂ ਜਾਮੇ ਬਾਬਾ ਗੁਰਦਿੱਤਾ ਜੀ ਨੇ ਇੱਕ ਮਰੀ ਹੋਈ ਗਊ ਜਿੰਦੀ ਕਰਦੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਇਸ ਗੱਲ ਤੋਂ ਨਾਰਾਜ਼ ਹੋ ਗਏ, ਕਹਿਣ ਲੱਗੇ, ਬਾਬਾ ਜੀ, ਇਸ ਦੁੱਧ ਦੇ ਬਦਲੇ ਜਾਂ ਸਰੀਰ ਤੋਂ ਹੀ ਛੱਡੋ ਜਾਂ ਅਸੀਂ ਛੱਡਦੇ। ਬਾਬਾ ਗੁਰਦਿੱਤਾ ਜੀ ਪਹਿਲੇ ਸਥਾਨ ਤੇ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਸਾਨੂੰ ਦੇ ਦਿਓ, ਅਸੀਂ ਜਗ੍ਹਾ ਤੇ ਸਰੀਰ ਛੱਡਣਾ, ਤੁਸੀਂ ਆਪਣਾ ਡੇਰਾ ਥੋੜ੍ਹੇ ਜਿਹੇ ਅੱਗੇ ਆਪਣੇ ਲਈ ਪਹਾੜੀ ਤੇ ਲਾ ਲਓ। ਪੀਰ ਬਾਬਾ ਬੁੱਢਣ ਸ਼ਾਹ ਜੀ ਸ਼ੇਰ ਕੁੱਤਾ ਬੱਕਰੀਆਂ ਲੈ ਕੇ ਅੱਗੇ ਆ ਗਏ। ਇਹਨਾਂ ਦੇ ਪਿਛਲੇ ਤੌਰ ਸਥਾਨ ਤੇ ਬਾਬਾ ਗੁਰਦਿੱਤਾ ਜੀ ਪੱਚੀ ਸਾਲ ਦੀ ਉਮਰ 'ਚ ਹੋਈ ਨਿੰਮ ਦੀ ਛਟੀ ਚਰਾਣੇ ਕਰਕੇ ਜੋਤੀ ਜੋਤ ਸਮਾ ਗਏ। ਇਸ ਸਥਾਨ ਤੇ ਆ ਕੇ ਬਾਬਾ ਜੀ ਨੇ ਸਿਰਫ ਤੇਰਾਂ ਦਿਨਾਂ ਦਾ ਨਾਮ ਜਪਿਆ, ਭਜਨ ਬੰਦਗੀ ਕੀਤੀ। ਅੰਤਮ ਸਮੇਂ ਪੀਰ ਬਾਬਾ ਬੁੱਢਾ ਸ਼ਾਹ ਜੀ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਪੂਰੀ ਕਰਦੇ ਹੋਏ ਬਾਬਾ ਜੀ ਇਸੇ ਜਗ੍ਹਾ ਤੇ ਜੋਤੀ ਜੋਤ ਸਮਾਏ। ਇਹ ਸਮਾਧ ਬਾਬਾ ਜੀ ਛੇਵੇਂ ਪਾਤਸ਼ਾਹ ਮਹਾਰਾਜ ਆਪਣੇ ਹੱਥੀਂ ਤਿਆਰ ਕਰਵਾਈ, ਆਪਣੇ ਹੱਥੀਂ ਪਰਮਾਲਾ ਭੇਟਾ ਕੀਤਾ, ਅਰਦਾਸ ਕੀਤੀ, ਫੇਰ ਦੁਬਾਰਾ ਇਹਨਾਂ ਨੂੰ ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਵੀ ਮੇਰੀਆਂ ਸੰਗਤਾਂ ਕੀਰਤਨ ਪ੍ਰਸਾਦ ਦੀ ਯਾਤਰਾ ਤੇ ਹੋ ਗਿਆ, ਉਹਨਾਂ ਦੀ ਯਾਤਰਾ ਜਾਂ ਸਫਲ ਹੋ ਗਈ ਜਾਂ ਤੁਹਾਡੇ ਦਰਬਾਰ ਜਾ ਕੇ ਬੈਠ ਕੇ ਚੌਕੀ ਪਰ ਹੋ ਗਿਆ।
ਹੁਣ ਅਸੀਂ ਦਾਲ ਭੁਜੀਆ ਲੈ ਆਏ ਹਾਂ ਤੇ ਹੁਣ ਅਸੀਂ ਚੱਲੇ ਵਾਪਿਸ। ਹੁਣ ਅਸੀਂ ਜਾਣਾ ਹੈ anandpur sahib, ਉੱਥੇ ਦੇ ਦਰਸ਼ਨ ਕਰਾਵਾਂਗੇ ਹੁਣ ਤੁਹਾਨੂੰ। ਅਸੀਂ ਚੱਲੇ ਹਾਂ ਗੁਰਦੁਆਰਾ ਬੋੜੀ ਸਾਹਿਬ ਤੇ ਇੱਧਰ ਹੈਗਾ ਅਜੂਬਾ।
ਸੋ ਹੁਣ ਇੱਥੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਤੇ ਹੁਣ ਅਸੀਂ ਠੰਡਾ ਗੋਲਾ ਪੀਣ ਲੱਗੇ ਹਾਂ। ਪਿਆਸ ਲੱਗੀ ਸੀ ਕਿ ਅਸੀਂ ਕਿਹਾ ਚਲੋ ਪੀ ਕੇ ਚੱਲਦੇ ਹਾਂ, ਫਿਰ ਦਰਸ਼ਨ ਕਰਦੇ ਹਾਂ। ਪੀਣ ਲੱਗੇ ਹਾਂ ਤੇ ਮੰਮੀ ਡੈਡੀ ਵੀ ਬੈਠੇ ਆ, ਪੀ ਰਹੇ ਆ ਠੰਡਾ ਠੰਡਾ। ਚੱਲੇ ਆ ਇੱਥੋਂ ਹੁਣ ਅਸੀਂ ਤੇ ਮੱਥਾ ਟੇਕਣ ਵਾਸਤੇ, ਤੇ ਸੰਗਤਾਂ ਵੀ ਜਾ ਰਹੀਆਂ ਆ। ਤੇ ਇੱਧਰ ਬੋਲੀ ਸਾਹਿਬ ਆ, ਇੱਧਰ ਮਤਲਬ ਇਹ ਅੰਮ੍ਰਿਤ ਵਰਤਦਾ ਆ ਤੇ ਉਹ ਸੰਗਤਾਂ ਛਕਣ ਵਾਸਤੇ ਜਾਂਦੀਆਂ। ਪੌੜੀਆਂ ਇੱਥੇ ਤੇ ਇੱਕ ਸੌ ਬੱਤੀ ਪੌੜੀਆਂ, ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ ਇੱਕ ਸੌ ਬੱਤੀ ਪੌੜੀਆਂ ਆ। ਤੇ ਇੱਧਰ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਆ ਤੇ ਇੱਥੇ ਮੱਥਾ ਟੇਕਣ ਆਉਂਦੀਆਂ ਸੰਗਤਾਂ। ਤੇ ਪਿੱਛੇ ਕਿਲ੍ਹਾ ਆ ਤੇ ਉਹ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਵੀ ਹੁਣ ਚੱਲੇ ਹਾਂ ਥੱਲੇ, ਡੈਡੀ ਜੀ ਤਾਂ ਚੱਲ ਗਿਆ। ਸੋ ਚੱਲੇ ਆ ਬੋਲੀ ਸਾਹਿਬ ਤੇ ਮੰਮਾ ਜੀ ਡਰਦੇ ਡਰਦੇ ਆ ਰਹੇ ਆ। ਮੰਮੀ ਜੀ ਨਹੀਂ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ ਤੇ ਕੋਈ ਡਰ ਨਹੀਂ ਲੱਗਣਾ ਫਿਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਡੈਡੀ ਜੀ ਤਾਂ ਉਹ ਪਹੁੰਚ ਗਏ, ਮੰਮੀ ਜੀ ਮੇਰੇ ਤੋਂ ਵੀ ਪਿੱਛੇ। ਡੈਡੀ ਜੀ ਆ ਗਏ, ਅਸੀਂ ਹਲੇ ਪਹੁੰਚੇ ਨਹੀਂ। ਮੰਮੀ ਜੀ ਹਲੇ ਪਿੱਛੇ ਆ। ਉਹ ਮੰਮੀ ਜੀ ਕਿੰਨੇ ਪਿੱਛੇ ਆ, ਮੈਂ ਤਾਂ ਪਹੁੰਚਣ ਵਾਲੀ ਹੋ ਗਈ। ਮੰਮਾ ਜੀ ਪਹੁੰਚ ਗਏ ਤੇ ਹੁਣ ਉੱਤੇ ਆ ਰਹੇ ਆ। ਜਲ ਛਕ ਲਿਆ ਉਹਨਾਂ ਨੇ ਅੰਮ੍ਰਿਤ। ਦੇਖ ਸਕਦੇ ਹੋ ਕਿੰਨੀਆਂ ਪੌੜੀਆਂ, ਇੱਕ ਸੌ ਬੱਤੀ ਪੌੜੀਆਂ ਸਾਰੀਆਂ ਟੋਟਲ। ਤੇ ਮੰਮਾ ਜੀ ਤਾਂ ਥੱਕ ਗਏ ਹੁਣ। ਚਲੋ ਮੰਮਾ ਜੀ ਦਾ ਵੇਟ ਕਰ ਰਹੇ ਸੀ, ਡੈਡੀ ਜੀ ਤਾਂ ਪਹੁੰਚ ਵੀ ਗਏ। ਆ ਗਏ ਆ ਤੇ ਮੰਮੀ ਜੀ ਥੱਕ ਗਏ। ਤੇ ਹੁਣ ਸਾਰੀ ਸੰਗਤ ਬੈਠੀ ਹੋਈ ਆ। ਇੱਕ ਸੌ ਬੱਤੀ ਪੌੜੀਆਂ ਚੜ੍ਹੇ ਅਸੀਂ ਕਿਲ੍ਹੇ ਦੇ ਅੰਦਰ ਚੱਲੇ ਹਾਂ ਤੇ ਤੁਹਾਨੂੰ ਕਿਲ੍ਹਾ ਵੀ ਦਿਖਾਉਂਦੇ ਹਾਂ। ਮੈਂ ਪਹਿਲੀ ਵਾਰ ਚੱਲੀ ਹਾਂ, ਮੈਂ ਤਾਂ ਆਉਂਦੀ ਰਹੀ ਹਾਂ ਪਰ ਦੇਖਿਆ ਨਹੀਂ ਅੰਦਰੋਂ। ਦਿਖਾਉਂਦੇ, ਦਰਸ਼ਨ ਕਰਾਉਂਦੇ ਹਾਂ। ਪੂਰਾ ਕਿਲ੍ਹੇ ਦਾ ਏਰੀਆ ਇਹ। ਵਾਹਿਗੁਰੂ ਸੱਚੇ ਪਾਤਸ਼ਾਹ। ਚੱਲੇ ਹਾਂ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦ। ਇੱਥੇ ਦਾ ਇਤਿਹਾਸ ਇਹ ਹੈ ਕਿ ਇੱਥੇ ਇਹ ਬਾਬਾ ਜੀ ਸ਼ਹੀਦ ਜੀਵਨ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਏ ਸੀਗੇ ਦੁਸ਼ਮਣਾਂ ਤੋਂ ਬਚਦੇ ਹੋਏ, ਤੇ ਇੱਥੇ ਲਿਆ ਕੇ ਉਹਨਾਂ ਨੇ ਗੁਰੂ ਮਹਾਰਾਜ ਜੀ ਗੁਰੂ ਜੀ ਦਾ ਸੀਸ ਰੱਖਿਆ ਸੀ ਤੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਆ। ਤੇ ਅੱਜ ਸਾਨੂੰ ਇਹਦੇ ਵੀ ਦਰਸ਼ਨ ਕਰਾ ਦਿੰਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ, ਤੁਹਾਨੂੰ ਇੱਥੇ ਦੇ ਦਰਸ਼ਨ ਕਰਾਉਂਦੇ ਹਾਂ।
ਇਹ ਭਾਈ ਜੇਤਾ ਜੀ ਦੀ ਤਸਵੀਰ ਆ, ਜਦੋਂ ਉਹ ਉਹਨਾਂ ਦਾ ਸੀਸ ਲੈ ਕੇ ਆਏ ਸੀ ਗੁਰੂ ਜੀ ਦਾ। ਤੇ ਅੱਜ ਹੁਣ ਤੁਹਾਨੂੰ ਇੱਥੋਂ ਦੇ ਦਰਸ਼ਨ ਕਰਾਉਂਦੇ ਹਾਂ। ਅਸੀਂ ਕੁਲਫੀ ਖਾਣ ਲੱਗੇ ਹਾਂ। ਮੰਮਾ ਜੀ ਨੇ ਖੋਏ ਵਾਲੀ ਲਈ ਤੇ ਮੈਂ ਗੋਲੇ ਵਾਲੀ ਲੈਣ ਲੱਗੀ ਹਾਂ। ਤੇ ਦੇਖੋ ਕਿੱਦਾਂ ਬਣਦੀ ਆ।
ਵਾਹਿਗੁਰੂ ਕਰਦਾ
ਦੇਖੋ, ਬਰਫ਼ ਨੂੰ ਉਹਨਾਂ ਨੇ ਖੋਰ ਲਿਆ।
ਲਿਫਾਫਾ ਦੇ।
ਗਲਾਸੀ ਤੁਹਾਡੀ ਰਹਿਣੀ ਆ।
ਨਹੀਂ, ਉਹ ਦੇਖ,
ਹਾਂਜੀ।
ਪਰ ਗਲਾਸੀ ਚ ਪਾ ਕੇ
ਨਹੀਂ ਨਹੀਂ ਕੋਈ ਨਹੀਂ,
ਮੈਂਗੋ ਵਾਲੀ।
ਮਿਕਸ ਤਾਂ ਨਹੀਂ ਕਰਨਾ ਜੀ? ਕੱਲਾ ਮੈਂਗੋ ਰੱਖਾਂ?
ਹਾਂਜੀ।
ਕੁਲਫੀ ਵਾਲੇ, ਬਦਾਮ ਵਾਲੇ, ਖੋਏ ਵਾਲੇ, ਕੁਲਫੀ ਵਾਲੇ।
ਬਸ ਆ ਮਿੱਠਾ ਹੀ ਪਾਣਾ ਕੱਲਾ।
ਇਹ ਕਹਿੰਦਾ ਕੱਲਾ ਹੀ ਰੱਖਣਾ ਨਾ ਮੈਂਗੋ, ਕਹਿੰਦਾ ਕੱਲਾ ਮੈਂਗੋ ਰੱਖਣਾ ਨਾ।
ਆਇਆ।
ਚਲੋ,
ਹਾਂ, thank you.
ਨਹੀਂ, ਹੋਰ ਵਿੱਚ ਉੱਦਾਂ ਕੀ ਪਾਉਂਦੇ ਆ?
ਮਿਕਸ ਵੀ ਪੈ ਜਾਂਦਾ, ਹੋਰ ਵੀ ਪੈ।
ਤੇ ਮਿਲ ਗਈ ਹੁਣ। ਹੁਣ ਸਾਡੀ ਤਿਆਰ ਹੋ ਗਈ ਆ।
ਮੈਂਗੋ ਦਾ ਸਵਾਦ ਆ ਨਾ।
ਹੁਣ ਅਸੀਂ ਕੇਸਗੜ੍ਹ ਗੁਰਦੁਆਰੇ ਚੱਲੇ ਹਾਂ ਮੱਥਾ ਟੇਕਣ, ਦਰਸ਼ਨ ਕਰਨ ਲਈ। ਤੇ ਇੱਧਰ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਹਲਚਲ ਸੰਗਤਾਂ ਦੀ। ਤੇ ਹੁਣ ਅਸੀਂ ਉੱਧਰ ਜਾ ਕੇ ਤੁਹਾਨੂੰ ਉੱਧਰਲੇ ਦਰਸ਼ਨ ਕਰਾਉਂਦੇ ਹਾਂ। ਪਹੁੰਚ ਗਏ ਹਾਂ ਤੇ ਅੰਦਰ ਕੈਮਰਾ ਲੈ ਕੇ ਜਾਣਾ ਅਲਾਊਡ ਨਹੀਂ, ਸੋ ਇਸ ਲਈ ਅਸੀਂ ਤੁਹਾਨੂੰ ਦਰਸ਼ਨ ਨਹੀਂ ਕਰਾ ਪਾਵਾਂਗੇ ਤੇ ਇੱਥੇ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ। ਇੱਥੋਂ ਦੇਖ ਸਕਦੇ ਹੋ, ਸਾਰਾ ਵਿਊ ਦਿੰਦਾ ਹੈ anandpur sahib ਜੀ ਦਾ, ਤੁਸੀਂ ਦੇਖ ਸਕਦੇ ਹੋ। ਅਸੀਂ ਦਰਸ਼ਨ ਕਰਕੇ ਆ ਗਏ ਹਾਂ ਤੇ ਹੁਣ ਅਸੀਂ ਕੁਝ ਲੈਣਾ ਹੈ। ਕੀ ਲੈਣਾ ਮੰਮੀ ਜੀ ਤੁਸੀਂ?
ਦੇਖਦੇ ਹਾਂ, ਤੇ ਵੀ ਸੋਹਣੇ ਆ।
ਹਾਂ, ਮੈਂ ਹੂੰ ਮੈਂ ਆਪਣੇ ਫਰੈਂਡਸ ਲਈ ਕੁਝ ਲੈ ਕੇ ਜਾਣਾ ਮੰਮਾ। ਹੂੰ ਨਿਸ਼ਾਨੀ ਲੈ ਕੇ ਜਾਣੀ ਆ ਉਹਨਾਂ ਲਈ ਵੀ। ਦੇਖਦੇ ਆ ਕੀ ਲੈਂਦੇ ਆ। ਅਸੀਂ ਦੁਪੱਟੇ ਲੈਣ ਲੱਗੇ ਆ। ਮੰਮਾ ਜੀ ਦੁਪੱਟੇ ਦੇਖ ਰਹੇ ਆ ਤੇ ਪਹਿਲਾਂ ਅਸੀਂ ਉੱਧਰੋਂ ਕੜੇ ਵਗੈਰਾ ਲੈ ਕੇ ਆਏ ਆ ਤੇ ਹੁਣ ਦੁਪੱਟੇ ਦੇਖ ਰਹੇ ਆ ਅਸੀਂ। ਅਸੀਂ ਬੈਠ ਗਿਆ, ਲੰਗਰ ਹਾਲ ਕੋਲ ਬੈਠੇ ਆ ਤੇ ਡੈਡੀ ਜੀ ਦਾ ਵੇਟ ਕਰ ਰਹੇ ਆ, ਉਹ ਵਾਸ਼ਰੂਮ ਗਏ ਆ। ਇਹ ਸਾਨੂੰ ਅੱਜ ਬਹੁਤ ਵਧੀਆ ਲੱਗਾ, ਦਰਸ਼ਨ ਕਰਕੇ ਮਜ਼ਾ ਆ ਗਿਆ ਅੱਜ ਗੁਰੂ ਜੀ ਦੇ ਦਰਸ਼ਨ ਕਰਕੇ। ਤੇ ਹੁਣ ਬੈਠੇ ਹੋਏ ਆ, ਵੇਟ ਕਰ ਰਹੇ ਆ, ਜਦੋਂ ਆਊਗੇ ਫਿਰ ਅਸੀਂ ਲੰਗਰ ਹਾਲ ਵੱਲ ਚੱਲਾਂਗੇ।
ਅਸੀਂ ਲੰਗਰ ਛਕ ਲਿਆ ਹੈ ਤੇ ਹੁਣ ਅਸੀਂ ਵਾਪਸ ਚੱਲੇ ਘਰਾਂ ਨੂੰ। ਸੋ ਘਰੇ ਜਾ ਕੇ ਮਿਲਦੇ ਆ ਤੁਹਾਨੂੰ। ਘਰ ਆਉਂਦਿਆਂ ਨੂੰ ਤੇ ਸਾਰਾ ਗੇਟ ਪੱਟ ਹੋ ਗਿਆ ਆ, ਰੱਖ ਦਿੱਤਾ ਜੀ ਗੇਟ। ਹੁਣ ਅਸੀਂ ਨਵਾਂ ਲਿਆਉਣਾ ਹੈ ਤੇ ਨਵਾਂ ਲਾਣਾ ਤੇ ਆ ਨਵੀਂ ਸਾਰੀ ਕੰਧ ਬਣਨੀ ਆ ਤੇ ਫਿਰ ਜਦੋਂ ਬਣੂਗੀ ਉਦੋਂ ਦਿਖਾਵਾਂਗੇ। ਸੋ ਹੁਣ ਅਸੀਂ ਲਾਉਣ ਲੱਗੇ ਗੱਡੀ ਅੰਦਰ। ਹਾਂਜੀ, ਹੁਣ ਅਸੀਂ ਆ ਗਏ ਘਰੇ ਹੈ। ਸੋ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਤੋਂ ਅੱਗੇ ਨਵੇਂ ਬਲੌਗ ਸਾਰੇ ਅਗਲੇ ਬਲੌਗ ਤੇ ਮਿਲਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।